ਇਹੀ ਅਰਦਾਸ ਕਰਕੇ ਆਏ ਆ ਤੇ ਸਾਡੇ ਪੰਜਾਬ ਜਿਹੜਾ ਨਜ਼ਰ ਲੱਗੀ ਆ ਪੰਜਾਬ ਨੂੰ, ਉਹ ਵੀ ਤਕਲੀਫਾਂ ਦੂਰ ਹੋਣ, ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ। ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ, ਪਰ ਇਸ ਵਾਰ ਜ਼ਿਆਦਾ ਥੋੜੇ ਜੇ ਲੰਬਾ ਪੈ ਗਿਆ ਟਾਈਮ। ਪਰਮਾਤਮਾ ਕਰੇ ਸਭ ਨੂੰ ਸਰਮਤ ਬਖਸ਼ੇ ਤੇ ਚੰਗੇ ਹੋ ਕੇ, ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ, ਗੱਲ ਨੂੰ ਵਧਾਉਣ ਨਾ, ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ। ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ। ਸਥਾਨ ਬਹੁਤ ਉੱਚੇ ਆ, ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ, ਸਾਰੇ ਹੀ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ, ਸਭ ਆਪਣੀਆਂ ਗੱਲਾਂ ਛੱਡ ਕੇ, ਉਹ ਬਾਅਦ 'ਚ ਸਾਰਾ ਕੁਝ ਕੀਤਾ ਜਾਂਦਾ ਹੁੰਦਾ। ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ। ਆਪਾਂ ਕਿਹੜਾ ਕੋਈ ਸਾਹਮਣਾ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ, ਮੇਰੀ ਗੱਲ ਇਹ ਨਹੀਂ ਗੀ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਤੇ ਆਖਿਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ? ਕਿਰਪਾਨਾਂ ਕੱਢ ਲਈਆਂ ਹੁਣ ਬਥੇਰੀਆਂ, ਕਿਰਪਾਨਾਂ ਨੂੰ ਹੁਣ ਅੰਦਰ ਪਾਓ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ Ravneet Bittu ਜੋ ਨੇ ਉਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੇ ਸੀਗੇ, ਤਾਂ ਉਹ ਹੁਣ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਅੱਜ ਬਾਹਰ ਆ ਰਹੇ ਨੇ। ਤਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ ਕਿ ਜੋ ਸਿਆਸਤ ਦੀ ਗੱਲ ਕਰ ਲਈਏ ਜਾਂ ਫਿਰ ਸਿੰਘ ਸਾਹਿਬ ਜੀ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਦੇ ਨਾਲ ਜੋ ਸਿੰਘ ਸਾਹਿਬ ਜੀ ਨੂੰ ਗਿਆਨੀ ਰਘਬੀਰ ਸਿੰਘ ਜਾਂ ਸੁਲਤਾਨ ਸਿੰਘ ਜੀ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ Ravneet Bittu ਜਦੋਂ ਅੱਜ ਇੱਥੇ ਆਉਂਦੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਹੇਠ Ravneet Bittu ਜੋ ਨੇ ਅੱਜ ਇੱਥੇ ਪਹੁੰਚੇ ਨੇ। ਤਾਂ ਬਿੱਟੂ ਸਾਹਿਬ, ਅੱਜ ਤੁਸੀਂ ਆਏ ਹੋ ਤਾਂ ਜੀ, ਅੱਜ ਸਭ ਤੋਂ ਪਹਿਲਾਂ ਤਾਂ ਅੱਜ ਨਵਾਂ ਸਾਲ ਹੈ ਜੀ, ਦੇਸੀ ਮਹੀਨਿਆਂ ਮੁਤਾਬਕ ਤੁਸੀਂ ਪਹੁੰਚੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਅੱਜ ਪਵਿੱਤਰ ਸਥਾਨ ਤੇ, ਜਿਹੜਾ ਕਿ ਸਭ ਤੋਂ ਵੱਡਾ ਸਥਾਨ ਆਪਣੇ ਲਈ, ਉੱਥੇ ਉਹ ਅਸ਼ੀਰਵਾਦ ਲਿਆ ਏ ਤੇ ਇਹ ਅਸ਼ੀਰਵਾਦ ਲਿਆ ਹੈ ਵੀ ਸਾਰੇ ਸਾਡੇ ਪੰਜਾਬ ਦੇ, ਦੇਸ਼ ਦੇ ਲੋਕ ਸਾਡੇ ਹੱਸਦੇ ਵਸਦੇ ਰਹਿਣ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ, ਖੇੜੇ ਰਹਿਣ ਤੇ ਸਾਰਿਆਂ ਦੇ ਬੱਚੇ ਆਗਿਆਕਾਰੀ ਹੋਣ, ਤਰੱਕੀਆਂ ਕਰਨ। ਤੇ ਜਿਵੇਂ ਕਿ ਚੇਤ ਦਾ ਮਹੀਨਾ, ਨਵਾਂ ਸਾਲ, ਉਹਦੀ ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਸਾਰਿਆਂ ਨੂੰ ਹੀ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕਬਾਦ। ਸਾਰਿਆਂ ਦੇ ਜਿੰਨੇ ਵੀ ਕਾਜ ਨੇ, ਜਿੰਨੇ ਵੀ ਕਾਰਜ ਨੇ, ਉਹ ਸਫਲ ਹੋਣ। ਤੇ ਸਭ ਤੋਂ ਵੱਡੀ ਗੱਲ ਵੀ ਸਾਰੇ ਗੁਰੂ ਦੇ ਲੜ ਲੱਗਣ। ਇਹੀ ਮੇਰੇ ਵੱਲੋਂ ਅੱਜ ਗੁਰੂ ਮਹਾਰਾਜ ਦੇ ਮੂਹਰੇ ਖੜ ਕੇ ਇਹੀ ਅਰਦਾਸ ਕਰਕੇ ਆਏ ਆ ਤੇ ਸਾਡੇ ਪੰਜਾਬ ਜਿਹੜਾ ਨਜ਼ਰ ਲੱਗੀ ਆ ਪੰਜਾਬ ਨੂੰ, ਉਹ ਵੀ ਤਕਲੀਫਾਂ ਦੂਰ ਹੋਣ।
ਬਿੱਟੂ ਜੀ, ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਾਂ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਸੇਵਾ ਮੁਕਤ ਕਰ ਦਿੱਤਾ ਗਿਆ, ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇੱਕੋ ਦਮ ਸੇਵਾ ਮੁਕਤ ਕਰ ਦਿੱਤਾ ਜਾਣਾ ਜਾਂ ਫਿਰ ਦੋ ਤਰੀਕ ਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ ਕਿ ਸੁਖਬੀਰ ਬਾਦਲ ਉਹਨਾਂ ਨੂੰ, ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ।
ਮੈਂ ਸਿਰਫ ਇੱਕ ਗੱਲ ਕਹੂੰਗਾ, ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ। ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ, ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾਂ ਗੁਰੂ ਮਹਾਰਾਜ ਮੂਹਰੇ, ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ। ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ, ਪਰ ਇਸ ਵਾਰ ਜ਼ਿਆਦਾ ਥੋੜੇ ਜੇ ਲੰਬਾ ਪੈ ਗਿਆ ਟਾਈਮ। ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ, ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ, ਇਹ ਪ੍ਰਮਾਤਮਾ ਕਰੇ ਸਭ ਨੂੰ ਸਰਮਤ ਬਖਸ਼ੇ ਤੇ ਚੰਗੇ ਹੋ ਕੇ ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ, ਗੱਲ ਨੂੰ ਵਧਾਉਣ ਨਾ, ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ। ਬਹੁਤ ਕਨਵਰਜਨ ਆ ਜਿਹੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਆ ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ। ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ, ਬਾਕੀ ਚੀਜ਼ਾਂ ਤਾਂ ਹੈ ਹੀ ਹੈ, ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮਿਨੋਰਟੀ ਮਿਨਿਸਟਰ ਨਾਲ ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ, ਪੰਜਾਬੀਆਂ ਲਈ ਜਿਹੜੀ ਉਹ ਖਤਰੇ ਦੀ ਘੰਟੀ ਆ।
ਪਰ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋ ਇਹ ਸਾਰੇ ਮਾਮਲੇ ਦੇ ਵਿੱਚ? ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਇੰਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ, ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ, ਲੇਕਿਨ ਜਥੇਦਾਰਾਂ ਨੂੰ ਇਦਾਂ ਲਾਹ ਦੇਣਾ ਕਿੰਨੀ ਕੁ ਮਾੜੀ ਗੱਲ ਹੈ?
ਮੈਂ ਤਾਂ ਇੰਨਾ ਹੀ ਕਹੂੰਗਾ, ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ। ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ, ਸਾਰੇ ਹੀ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ, ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ ਸਾਰਾ ਕੁਝ ਕੀਤਾ ਜਾਂਦਾ ਹੁੰਦਾ। ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ। ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ। ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ, ਉਹਨਾਂ ਨੂੰ ਨਾ ਸਿਰਫ ਸਲਾਹਾਂ ਦੇਣ ਲਈ ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ, ਉਹਨਾਂ ਨੂੰ ਇਕੱਠੇ ਕਰਨ ਦਾ ਭੁੱਲ ਜੋ ਨਿੱਜੀ ਗੁੱਸੇ ਕੀ ਨੇ, ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ, ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ, ਵਾਕਈ ਸਾਡੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ, ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ, ਤੇ ਫਿਰ ਉਹਨਾਂ ਦੀ ਸਮਾਜ 'ਚ ਲੋੜ ਅੱਜ ਆ। ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ, ਇਸ ਗੱਲ ਨੂੰ ਨਿਬੇੜਨਾ ਚਾਹੀਦਾ। ਸਾਡੇ ਕੋਈ ਕਮੀ ਨਹੀਂ ਗੀ ਸੰਤ ਮਹਾਂਪੁਰਸ਼ਾਂ ਦੀ, ਤੇ ਸੰਤ ਮਹਾਂਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪੈਣ। ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ, ਪਰ ਉਹ ਸਥਿਤੀ ਨਹੀਂ ਗੀ। ਮੈਂ ਤੁਹਾਨੂੰ ਬਾਰ-ਬਾਰ ਜਿਹੜੀ ਮੇਰੀ ਮੇਰੀ ਕੋਈ ਬਾਦਲ ਸਾਹਿਬ ਨਾਲ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ, ਮੇਰੀ ਗੱਲ ਇਹ ਨਹੀਂ ਗੀ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ।
ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਤਖਤਾਂ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਸਾਰੇ ਮੁੱਦੇ?
ਬਸ ਹੁਣ ਮੈਂ ਇਦੋਂ ਇਦੋਂ ਵੱਧ ਮੈਂ ਮੈਂ ਇਦੋਂ ਵੱਧ ਕੁਝ ਨਹੀਂ ਕਹਿ ਸਕਦਾ। ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਫਿਰ ਗੱਲ ਕੀ ਹੋਈ? ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ, ਕਿਸੇ ਦੇ ਉਲਟ ਕਿਸੇ ਦੇ ਹੱਕ 'ਚ ਬੋਲਣ ਦੀ, ਧੜੇਬੰਦੀ ਤੋਂ ਉਲਟ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਮੇਰੇ ਤੋਂ ਬਹੁਤ ਸਿਆਣੇ ਆ, ਮੈਂ ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ, ਪਰ ਬਹੁਤ ਆਪਣੇ ਕਮੀ ਆ। ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਬੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ 'ਚ। ਜੇ ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਿਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ? ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ, ਕਿਰਪਾਨਾਂ ਨੂੰ ਹੁਣ ਅੰਦਰ ਪਾਓ।
ਆਪਕੋ ਸੰਗਤਾਂ ਕਾਫੀ ਦੇਰ ਤੋਂ ਅਪੀਲ ਕਰਦੀ ਵੀ ਕਿ ਐਸਜੀਪੀਸੀ ਇਲੈਕਸ਼ਨ ਕਰਵਾਈ ਜਾਏ, ਕਾਫੀ ਵਿਦਰੋਹ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਉਹ ਐਸਜੀਪੀਸੀ ਤਾਂ ਅਲੱਗ ਇੱਕ ਇੱਕ ਬੋਰਡ ਆ, ਉਹਦੇ ਚੇਅਰਮੈਨ ਨੇ, ਉਹਨਾਂ ਨੇ ਫੈਸਲਾ ਕਰਨਾ ਹੈ।
ਹੂੰ ਬਿੱਟੂ ਜੀ, ਲਾਸਟ ਸਵਾਲ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਹੁਣਾ ਕਿੰਨਾ ਕੁ ਜਾਇਜ਼ ਹੈ, ਕਿਉਂਕਿ ਕੌਮ ਦੇ ਜਥੇਦਾਰ ਨੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ, ਆਪਣੀ ਡਿਊਟੀ ਤੋਂ ਸੇਵਾ ਮੁਕਤ ਕਰ ਦੇਣਾ?
ਦੇਖੋ ਜੀ, ਮੈਂ ਇਸ 'ਚ ਕੁਝ ਨਹੀਂ ਕਹਿ ਸਕਦਾ। ਇਹ ਜਿਹੜੇ ਲਾਉਂਦੇ ਆ ਉਹੀ ਲਾਹੁੰਦੇ ਆ, ਉਹੀ ਲਾਹ ਕੇ ਫਿਰ ਲਾਉਂਦੇ ਆ। ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ। ਮੈਨੂੰ ਐਡਾ ਡੂੰਘਾਈ 'ਚ ਇਸ ਗੱਲ ਦਾ ਪਤਾ ਨਹੀਂਗਾ, ਪਰ ਲਾਉਣ ਵਾਲੇ ਵੀ ਉਹੀ ਨੇ, ਲਾਹੁਣ ਵਾਲੇ ਵੀ ਉਹੀ ਨੇ।
ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝਾ ਕਰ ਰਹੇ ਹਾਂ ਕਿ Ravneet Bittu ਅੱਜ ਵਿਸ਼ੇਸ਼ ਤੌਰ ਦੇ ਉੱਤੇ ਨਵੇਂ ਸਾਲ, ਕਿਉਂਕਿ ਦੇਸ ਮਹੀਨੇ ਦੇ ਜੋ ਨਵੇਂ ਸਾਲ ਦੇ ਮੌਕੇ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਏ ਨੇ, ਤੇ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਨਾਲ ਬਣੇ ਰਹੋ Jagbani Tv ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਗੁਰੂ ਘਰ ਦੇ ਨਾਲ ਸੰਬੰਧਿਤ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।